ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਵੀਡੀਓ ਵੇਖਦੇ ਭੈਣ ਭਰਾਵਾਂ ਦਾ ਸਵਾਗਤ ਹੈ ਸਾਡੇ ਚੈਨਲ Desi Tabber ਤੇ। ਆਸ ਕਰਦੇ ਹਾਂ ਤੁਸੀਂ ਘਰ ਪਰਿਵਾਰ ਵਿੱਚ ਠੀਕ ਠਾਕ ਹੋਵੋਗੇ, ਰਾਜੀ ਖੁਸ਼ ਹੋਵੋਗੇ। ਅੱਜ ਦੀ ਵੀਡੀਓ ਸ਼ੁਰੂ ਕਰਦੇ ਆਪਾਂ। ਅੱਜ ਦੀ ਵੀਡੀਓ ਦੇ ਵਿੱਚ ਬਣਾਵਾਂਗੇ ਮੱਠੀਆਂ। ਬੱਚੇ ਫਰਾਈ ਮੰਗਦੇ ਖਾਣ ਨੂੰ। ਇਹ ਆਪਾਂ 1 ਕੱਪ ਮੈਦਾ ਲਿਆ ਵਾ, ਇਹਦੇ ਵਿੱਚ ਆਪਾਂ ਪਾਵਾਂਗੇ ਥੋੜੀ ਜਿਹੀ ਜਵੈਣ ਕ੍ਰਸ਼ ਕਰਕੇ ਤੇ ਸਵਾਦ ਅਨੁਸਾਰ ਲੂਣ ਪਾਵਾਂਗੇ। ਥੋੜੀ ਜਿਹੀ ਆਪਾਂ ਪਾਵਾਂਗੇ ਮੇਥੀ, ਮੇਥੀ ਆਪਾਂ ਘਰੇ ਸੁਕਾਈ ਆ। ਤੇ ਆਜੋ ਆਪਾਂ ਆਟੇ ਨੂੰ ਇੱਕ ਬਾਉਲ 'ਚ ਪਾ ਕੇ ਮਲ ਲਾਂਗੇ। ਮੱਠੀਆਂ ਆਪਾਂ ਬਣਾਵਾਂਗੇ ਨਵੇਂ ਤਰੀਕੇ ਨਾਲ। ਇੰਨੀ ਕੁ ਆਪਾਂ ਜਵੈਣ ਪਾ ਲਾਂਗੇ ਕ੍ਰਸ਼ ਕਰਕੇ ਤੇ ਥੋੜੀ ਜਿਹੀ ਮੇਥੀ ਪਾਵਾਂਗੇ ਆਪਾਂ। ਇਹਨੂੰ ਆਪਾਂ ਮਿਕਸ ਕਰ ਲਾਂਗੇ ਮੇਥੀ ਪਾ ਕੇ। ਤੇ ਥੋੜਾ ਜਿਹਾ ਆਪਾਂ ਪਾਵਾਂਗੇ ਵਿੱਚ ਤੇਲ, ਆਇਲ ਪਾ ਲਾਂਗੇ ਥੋੜਾ ਜਿਹਾ ਆਪਾਂ। ਤੇਲ ਪਾ ਕੇ ਇਹਨੂੰ ਫਿਰ ਮਲ ਲਾਂਗੇ ਮੈਦੇ ਨੂੰ ਚੰਗੀ ਤਰ੍ਹਾਂ। ਇਹਨੂੰ ਚੰਗੀ ਤਰ੍ਹਾਂ ਮਲ ਲਾਂਗੇ ਆਪਾਂ, ਜਿਹੜੇ ਵਿੱਚ ਗੱਠਾਂ ਜਿਹੀਆਂ ਬੱਝੀਆਂ ਵਿੱਚ ਵੱਜਣੀਆਂ ਨਹੀਂ ਚਾਹੀਦੀਆਂ, ਚੰਗੀ ਤਰ੍ਹਾਂ ਮਲਿਆ ਹੋਣਾ ਚਾਹੀਦਾ ਮੈਦਾ। ਤੇ ਫਿਰ ਮੱਠੀ ਜਿਹੜੀ ਬਹੁਤ ਖਸਤਾ ਤੇ ਕਰਾਰੀ ਬਣਦੀ ਆ। ਆਟਾ ਆਪਣਾ ਚੰਗੀ ਤਰ੍ਹਾਂ ਆਪਾਂ ਮਲ ਲਿਆ। ਵੇਖੋ ਇਸ ਤਰ੍ਹਾਂ ਜਦੋਂ ਲੱਡੂ ਜਿਹੇ ਬਣਨ ਲੱਗ ਜਾਂਦੇ, ਉਦੋਂ ਆਟਾ ਜਿਹੜਾ ਆਪਣਾ ਮੈਦਾ ਤਿਆਰ ਆ। ਇਹਨੂੰ ਆਪਾਂ ਹੁਣ ਗਰਮ ਪਾਣੀ ਨਾਲ ਗੁੰਨਾਂਗੇ। ਥੋੜਾ ਥੋੜਾ ਪਾਣੀ ਪਾ ਕੇ ਆਪਾਂ ਆਟਾ ਇਹਦਾ ਥੋੜਾ ਜਿਹਾ ਮੱਠੀ ਦਾ ਸਖਤ ਹੀ ਰੱਖਾਂਗੇ। ਤੁਹਾਨੂੰ ਪਤਾ ਬੱਚੇ ਗਿੱਝੇ, ਆਪਾਂ ਘਰੇ ਹੀ ਉਹਨਾਂ ਨੂੰ ਕੋਈ ਵੀ ਚੀਜ਼ ਜੇ ਆਪਾਂ ਘਰੇ ਬਣਾ ਕੇ ਦਿੰਨੇ ਆ। ਹੁਣ ਉਹ ਕਿੰਨੇ ਦਿਨਾਂ ਦੇ ਕੁਝ ਵੀ ਆਪਾਂ ਇਹੋ ਜਿਹੀ ਵੀਡੀਓ ਨਹੀਂ ਬਣਾ ਸਕੇ ਤੇ ਉਹ ਮੰਗਦੇ ਪਏ ਸੀ ਕੁਛ ਫਰਾਈ, ਵੀ ਸਾਨੂੰ ਕੁਛ ਫਰਾਈ ਬਣਾ ਕੇ ਦਿਓ, ਤੇ ਆਪਾਂ ਅੱਜ ਬਣਾ ਕੇ ਦੇਵਾਂਗੇ ਬੱਚਿਆਂ ਨੂੰ ਮੱਠੀਆਂ। ਤੇ ਆਪਾਂ ਨੂੰ ਚੇਤਾ ਭੁੱਲ ਗਿਆ ਲੂਣ ਪਾਉਣ ਦਾ, ਤੇ ਆਪਾਂ ਲੂਣ ਪਾ ਦਿੰਦੇ ਆਪਾਂ ਗੱਲਾਂ ਗੱਲਾਂ 'ਚ ਭੁੱਲ ਹੀ ਗਏ ਲੂਣ ਪਾਉਣਾ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਮਲਦੇ ਆਂ ਲੂਣ ਪਾ ਕੇ। ਅੱਗ ਆਪਾਂ ਬਾਲ ਲਈ ਤੇ ਆਪਾਂ ਉੱਪਰ ਰੱਖੀ ਕੜਾਹੀ। ਅੱਜ ਮੱਠੀਆਂ ਬਣਾ ਰਹੇ ਹਾਂ ਚੁੱਲ੍ਹੇ ਤੇ। ਚੁੱਲ੍ਹੇ ਤੇ ਆਪਾਂ ਅੱਜ ਮੱਠੀਆਂ ਬਣਾਵਾਂਗੇ ਤੇ ਆਪਾਂ ਪਾ ਲੈਨੇ ਵਿੱਚ ਤੇਲ, ਆਇਲ ਜਿਹੜਾ ਆਪਾਂ ਲਿਆ, ਜਿਹਦੇ ਵਿੱਚ ਆਪਾਂ ਮੱਠੀਆਂ ਬਣਾਉਣੀਆਂ ਵਾ। ਇਸ ਤਰ੍ਹਾਂ ਆਪਾਂ ਪੇੜਾ ਵੱਡਾ ਲੋਈ ਤੋੜ ਕੇ ਤੇ ਇਹਦੀਆਂ ਆਪਾਂ ਛੋਟੀਆਂ ਛੋਟੀਆਂ ਲੋਈਆਂ ਕਰ ਲਾਂਗੇ ਇਦਾਂ। ਇਹਦੇ ਨਾਲ ਆਪਾਂ ਛੋਟੀਆਂ ਛੋਟੀਆਂ ਲੋਈਆਂ ਬਣਾ ਕੇ ਤੇ ਮੱਠੀਆਂ ਬਣਾਵਾਂਗੇ। ਆਪਾਂ ਵੇਲ ਲਾਂਗੇ। ਹੁਣ ਟਿੱਕੀ ਨੂੰ ਵੇਲ ਕੇ ਉੱਪਰ ਘਿਓ ਲਾ ਕੇ ਇਹਨੂੰ ਕੱਟ ਮਾਰ ਲਾਂਗੇ। ਇਹਨੂੰ ਇਸ ਤਰ੍ਹਾਂ ਆਪਾਂ ਕੱਟ ਮਾਰ ਲਾਂਗੇ। ਇਸ ਤਰ੍ਹਾਂ ਇਹਨੂੰ ਇੱਥੋਂ ਇੰਜ ਕਰਕੇ ਤੇ ਨੱਪ ਦਿਓ, ਇਹਦੇ ਲੱਛੇ ਜਿਹੜੇ ਵੱਖੋ ਵੱਖ ਹੋ ਜਾਣਗੇ। ਇਦਾਂ ਕਰਕੇ ਆਪਾਂ ਮੱਠੀ ਨੂੰ ਬਣਾਵਾਂਗੇ। ਫਿਰ ਆਪਾਂ ਉਹਨੂੰ ਤਲਾਂਗੇ।
ਇਹ ਜਿੰਨੀਆਂ ਆਪਣੀਆਂ ਮੱਠੀਆਂ ਬਣੀਆਂ, ਇਹਨੂੰ ਆਪਾਂ ਵਿੱਚ ਪਾ ਲੈਨੇ ਆਂ। ਇਹਨਾਂ ਨੂੰ ਆਪਾਂ ਤਲ ਲਾਂਗੇ ਪਹਿਲਾਂ। ਇਹਨੂੰ ਆਪਾਂ ਮੱਠੀ ਮੱਠੀ ਅੱਗ ਤੇ ਤਲਾਂਗੇ। ਮੱਠੀਆਂ ਆਪਣੀਆਂ ਵੇਖੋ, ਮੱਠੇ ਮੱਠੇ ਸੇਕ ਤੇ ਪਕਾਈਆਂ ਆਪਾਂ, ਕਿੱਡੀਆਂ ਵਧੀਆ ਬਣੀਆਂ ਵਾ। ਇਸ ਤਰੀਕੇ ਨਾਲ ਬਣਾਈਆਂ। ਕੁਝ ਆਪਾਂ ਮੱਠੀਆਂ ਜਿਹੜੀਆਂ ਦੂਜੇ ਤਰੀਕੇ ਨਾਲ ਬਣਾਵਾਂਗੇ। ਤੇ ਬਾਕੀ ਜਿਹੜਾ ਆਪਣਾ ਆਟਾ ਬਚ ਗਿਆ, ਆਪਾਂ ਤਿੰਨ ਲੋਈਆਂ ਬਣਾ ਲਈਆਂ ਉਹਦੀਆਂ। ਵੇਖੋ, ਇਹਨਾਂ ਨੂੰ ਆਪਾਂ ਤਿੰਨਾਂ ਨੂੰ ਵੱਖੋ ਵੱਖ ਵੇਲ ਲਾਂਗੇ। ਇਹ ਆਪਾਂ ਦੂਜੇ ਤਰੀਕੇ ਨਾਲ ਬਣਾਵਾਂਗੇ। ਇੱਕ ਤਰੀਕੇ ਨਾਲ ਆਪਣੀਆਂ ਮੱਠੀਆਂ ਬਣ ਗਈਆਂ ਵਾ। ਇਸ ਤਰੀਕੇ ਨਾਲ ਆਪਾਂ ਇੱਕ ਲੋਈ ਵੇਲ ਲਈ, ਦੂਜੀ ਲੋਈ ਆਪਾਂ ਜਿਹੜੀ ਇਹਨੂੰ ਵੇਲ ਲਾਂਗੇ। ਇਸ ਤਰ੍ਹਾਂ ਦੂਜੀ ਲੋਈ ਵੀ ਆਪਾਂ ਵੇਲ ਲਈ ਆ ਤੇ ਆਹ ਵੀ ਆਪਾਂ ਵੇਲ ਲਾਂਗੇ, ਤੀਸਰੀ ਲੋਈ ਵੀ। ਇਦਾਂ ਆਪਾਂ ਵੇਲ ਕੇ ਤੇ ਇਹਨੂੰ ਕਾਫੀ ਆਪਾਂ ਪਤਲਾ ਕਰ ਲਾਂਗੇ। ਇਸ ਤਰ੍ਹਾਂ ਲੋਈ ਵੇਲ ਕੇ ਤੇ ਆਪਾਂ ਉੱਪਰ ਲਾ ਦੇਣਾ ਇੱਥੇ ਘਿਓ। ਇਹ ਲੋਈ ਨੂੰ ਆਪਾਂ ਉੱਪਰ ਰੱਖ ਦਾਂਗੇ, ਇਹਦੇ ਉੱਪਰ ਵੀ ਆਪਾਂ ਘਿਓ ਲਾ ਲਾਂਗੇ। ਪਰ ਇਹ ਵੀ ਲੋਈ ਉੱਪਰ ਮੂਧੀ ਮਾਰ ਕੇ ਚੰਗੀ ਤਰ੍ਹਾਂ ਨੱਪ ਲਾਂਗੇ ਇਹਨੂੰ। ਇਹਨਾਂ ਨੂੰ ਕੱਟ ਕੇ ਇਸ ਤਰ੍ਹਾਂ ਵੀ ਕੱਟ ਲਾਂਗੇ ਆਪਾਂ ਇਹਨੂੰ। ਇਹਨਾਂ ਨੂੰ ਆਪਾਂ ਕੱਟ ਕੇ ਬਿਸਕੁਟਾਂ ਵਾਂਗੂ ਬਣਾ ਲਈਆਂ ਵਾ। ਇਹ ਆਪਾਂ ਇਹ ਵੀ ਇਸ ਤਰ੍ਹਾਂ ਵਿੱਚ ਪਾ ਦਾਂਗੇ। ਤਾਂ ਮੱਠੇ ਮੱਠੇ ਸੇਕ ਤੇ ਆਪਾਂ ਇਹ ਮੱਠੀਆਂ ਜਿਹੜੀਆਂ ਪਕਾਵਾਂਗੇ। ਆਹ ਲਓ ਜੀ, ਮੱਠੀਆਂ ਆਪਣੀਆਂ ਪੱਕ ਗਈਆਂ ਵਾ। ਵੇਖੋ ਕਿੰਨੀਆਂ ਆਪਾਂ ਵਧੀਆ ਪੱਕੀਆਂ ਵਾ, ਮੱਠੇ ਮੱਠੇ ਸੇਕ ਤੇ ਆਪਾਂ ਪਕਾਈਆਂ ਵਾ। ਜੀ, ਮੱਠੀਆਂ ਆਪਣੀਆਂ ਬਣ ਕੇ ਤਿਆਰ ਆ। ਵੇਖੋ ਕਿੰਨੀਆਂ ਖਸਤਾ ਬਣੀਆਂ ਵਾ, ਉਹ ਕਿੱਡੀਆਂ ਵਧੀਆ ਬਣੀਆਂ ਵਾ ਮੱਠੀਆਂ। ਜਦੋਂ ਬੱਚੇ ਟਿਊਸ਼ਨ ਜਾਂਦੇ, ਕੁਛ ਖਾਣ ਨੂੰ ਮੰਗਦੇ ਫਰਾਈ, ਤੇ ਆਪਾਂ ਹੁਣ ਇਹ ਬਣਾ ਕੇ ਮੱਠੀਆਂ ਤਿਆਰ ਕਰ ਲਈਆਂ ਵਾ, ਇਹ ਆਪਾਂ ਖਾਵਾਂਗੇ। ਜੇ ਸਾਡੀ ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਦੱਬ ਕੇ ਕਰ ਦਿਓ ਤੇ ਸਬਸਕ੍ਰਾਈਬ ਵੀ ਕਰਿਓ ਤੇ ਮਿਲਦੇ ਆ ਇੱਕ ਨਵੀਂ ਵੀਡੀਓ ਦੇ ਵਿੱਚ। ਤਦ ਤੱਕ ਲਈ ਰੱਬ ਰਾਖਾ।